ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਦੀ ਸਰਵਉੱਚ ਅਦਾਲਤ ਦਾ ਜੋ ਬਿਆਨ ਆਇਆ ਵਾ, ਜਿਵੇਂ ਪਰਾਲੀ ਦੇ ਨਾਂ ਦੇ ਉੱਤੇ ਕਿਸਾਨਾਂ ਨੂੰ ਮਤਲਬ ਪੂਰੀ ਤਰ੍ਹਾਂ ਸਜ਼ਾਵਾਂ ਦੇਣ ਦਾ ਪ੍ਰੋਗਰਾਮ ਬਣਾਇਆ ਵਾ, ਬਹੁਤ ਖੇਦ ਆ, ਬਹੁਤ ਚਿੰਤਾ ਵਾ ਵੀ ਪਹਿਲਾਂ ਤੇ ਸਰਕਾਰਾਂ ਡੋਬਣ ਤੇ ਰੋੜ੍ਹਨ ਤੇ ਲੱਗੀਆਂ ਤੇ ਹੁਣ ਮਾਣਯੋਗ ਅਦਾਲਤ ਆ, ਜਿਹਤੋਂ ਕੋਈ ਆਸ ਹੁੰਦੀ ਆ, ਉਹਦਾ ਸੁਪਰੀਮ ਕੋਰਟ ਦਾ ਇਹ ਬਿਆਨ ਆ ਜੇ ਵੀ ਇਹਨਾਂ ਨੂੰ ਜੇਲ੍ਹੀਂ ਡੱਕੋ, ਵੱਡੇ ਜੁਰਮਾਨੇ ਕਰੋ ਤੇ ਸਜ਼ਾਵਾਂ ਦਿਓ। 2% ਪਰਾਲੀ ਦਾ ਪ੍ਰਦੂਸ਼ਣ ਹੁੰਦਾ ਵਾ। ਜੱਜ ਸਾਹਿਬਾਨ, ਅਦਾਲਤਾਂ ਦੇ ਜੱਜ ਸਾਹਿਬਾਨ, ਸੁਣੋ ਜਰਾ ਕੁ। ਪਰ ਜੇ ਕਿਤੇ ਪ੍ਰਦੂਸ਼ਣ ਵੇਖਣਾ ਵਾ ਤੇ ਹੁਣ ਆ ਕੇ ਵੇਖੋ ਪੰਜਾਬ ਦੇ 13 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਫਸਲ ਪਾਣੀਆਂ ਨਾਲ ਗਲ ਗਈ ਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਹੜ੍ਹ ਲਿਆਂਦੇ ਗਏ ਆ, ਜਿਹੜੀ ਫਸਲ ਗਲੀ ਆ, ਜਿਹੜਾ ਉਹਦਾ ਮੁਸ਼ਕ ਮਾਰਦਾ, ਜਿਹੜਾ ਉਹਦਾ ਪ੍ਰਦੂਸ਼ਣ ਆ, ਜੇ ਕਿਤੇ ਦਿੱਲੀ ਦੀਆਂ ਨਾਸਾਂ ਨੂੰ ਮਾੜਾ ਜਿਹਾ ਚੜ੍ਹ ਜਾਵੇ ਤੇ ਦਿੱਲੀ ਤਰਾਹ ਤਰਾਹ ਕਰ ਉੱਠੇਗੀ। ਕੱਲੀ ਫਸਲ ਨਹੀਂ ਮੁਸ਼ਕ ਮਾਰ ਰਹੀ, ਉਹਦੇ ਵਿੱਚ ਹਜ਼ਾਰਾਂ ਡੰਗਰ ਜਿਹੜੇ ਆ ਉਹ ਵੀ ਮੁਸ਼ਕ ਮਾਰ ਰਹੇ ਆ, ਹਜ਼ਾਰਾਂ ਪਸ਼ੂ ਪੰਛੀ ਮੁਸ਼ਕ ਮਾਰ ਰਹੇ ਆ, ਹਜ਼ਾਰਾਂ ਹੀ ਜਿਹੜੇ ਆ ਉਹ ਪ੍ਰਦੂਸ਼ਣ ਫੈਲਾ ਰਹੀਆਂ ਵਾ, ਜਿਹੜੀਆਂ ਲਾਸ਼ਾਂ ਅਜੇ ਤੱਕ ਲੱਭੀਆਂ ਨਹੀਂ ਗੀਆਂ, ਕਿਉਂਕਿ ਪਾਣੀ ਅਚਨਚੇਤ ਛੱਡਿਆ ਗਿਆ ਵਾ। ਸੋ ਇਹ ਸਾਰਾ ਕੁਝ ਅਦਾਲਤਾਂ ਸਾਡੀਆਂ ਵਾ, ਦੇਸ਼ ਸਾਡਾ ਤੇ ਦਿਸਣਾ ਚਾਹੀਦਾ ਵਾ। ਜਿਹੜੇ ਤਰੀਕੇਕਾਰ ਦੇ ਨਾਲ ਕਿਸਾਨਾਂ ਮਜ਼ਦੂਰਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ, ਇਹ ਢੰਗ ਤਰੀਕਾ ਠੀਕ ਨਹੀਂ। ਅਦਾਲਤਾਂ ਦੀ ਅਸੀਂ ਸਦਾ ਹੀ ਕਦਰ ਕਰਦੇ ਹਾਂ ਤੇ ਕਰਦੇ ਰਵਾਂਗੇ। ਅਦਾਲਤਾਂ ਨੂੰ ਲੋਕਾਂ ਬਾਰੇ ਸੋਚਣਾ ਚਾਹੀਦਾ ਵਾ। ਪ੍ਰਦੂਸ਼ਣ ਇਸ ਟਾਈਮ ਤੇ ਇੰਡਸਟਰੀ ਫੈਲਾ ਰਹੀ ਆ, ਪਾਣੀਆਂ ਨੂੰ ਗੰਦਾ ਕੀਤਾ, ਧਰਤੀ ਹੇਠਲੇ ਪਾਣੀ ਨੂੰ ਗੰਦਾ ਕੀਤਾ, ਦਰਿਆਵਾਂ ਨੂੰ ਗੰਦਾ ਕੀਤਾ। ਜਿਹੜੀਆਂ ਵੱਡੀਆਂ ਫੈਕਟਰੀਆਂ ਵਾ, ਉਹਨਾਂ ਵੱਲੇ ਧਿਆਨ ਕਰੋ, ਨਾ ਕਿ ਕਿਸਾਨਾਂ ਦੀ ਪਰਾਲੀ ਵੱਲੇ। ਐਰਕੀ ਤੇ ਵੈਸੇ ਹੀ 5 ਲੱਖ ਏਕੜ ਦਾ ਭੋਗ ਪਵਾ ਦਿੱਤਾ, ਪਹਿਲਾਂ ਹੀ ਪਾਣੀ ਦੇ ਨਾਲ ਡੋਬ ਕੇ ਰੋੜ੍ਹਤਾ ਸਾਰਾ ਕੁਝ, ਘਰ ਘਰ ਢਾਹ ਦਿੱਤੇ ਆ। ਸੋ ਇਹਦੇ ਤੇ ਨਜ਼ਰਸਾਨੀ ਕਰੋ, ਜੱਜ ਸਾਹਿਬਾਨ ਜੀ, ਸੁਪਰੀਮ ਕੋਰਟ ਦੇ ਸੁਪਰੀਮੋ ਜੱਜ ਜੇ ਤੁਸੀਂ, ਤੁਹਾਨੂੰ ਇਹਦੇ ਤੇ ਜ਼ਰੂਰ ਸੋਚਣਾ ਵਾਚਣਾ ਚਾਹੀਦਾ ਵਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਕਿਸਾਨ ਵਾ, ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਨਾ ਕਰਨ।